ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Sukhwinder Singh Bobby ਜੀ, ਮੇਰਾ ਨੰਬਰ ਹੈ ਜੀ ਤਿਰਾਨਵੇਂ ਇੱਕ ਸੌ ਚੁਹੱਤਰ ਇੱਕ ਬਾਈ ਸੰਤਾਲੀ, ਮੋਗਾ ਦਾ ਮੈਂ ਰਹਿਣ ਵਾਲਾ। ਅਸੀਂ ਬਚਪਨ ਤੋਂ ਜੋ ਨਾਨਕਸਰ ਦੇ ਨਾਲ ਜੁੜੇ ਹੋਏ ਹਾਂ, ਸਮਾਧ ਭਾਈ ਦਾ ਜੰਮਪਲ ਹਾਂ ਜੀ। ਇਸ ਟਾਈਮ ਜੋ ਬਾਬਾ ਈਸ਼ਰ ਸਿੰਘ ਦੀ ਬਰਸੀ ਦੇ ਸਮਾਗਮ ਚੱਲ ਰਹੇ ਆ, ਉੱਥੇ ਜੋ ਸੇਵਾ ਚੱਲ ਰਹੀ ਹੈ, ਪ੍ਰਸ਼ਾਦਾ ਜਾਂਦਾ ਦੁਪਹਿਰੋਂ, ਤੇ ਦਾਸ ਉੱਥੇ ਸੇਵਾਦਾਰਾਂ ਦੇ ਨਾਲ ਸੇਵਾ ਕਰਦਾ ਉੱਥੇ ਲੰਗਰ ਦੇ ਵਿੱਚ, ਤੇ ਸੇਵਾ ਦੇ ਨਾਲ ਹੀ ਚਲਿਆ ਗਿਆ ਸੀ ਉੱਥੇ ਪ੍ਰਸ਼ਾਦੇ ਦੇ ਨਾਲ। ਦਾਸ ਬਾਹਰ ਗੇਟਾਂ 'ਤੇ ਬੈਠਾ ਸੀ। ਜੋ ਉੱਥੋਂ ਦਾ ਮੁੱਖ ਸੇਵਾਦਾਰ ਹੈ ਕੁਲਵੰਤ ਸਿੰਘ, ਉਹ ਮੈਨੂੰ ਕਹਿੰਦਾ ਤੂੰ ਕੀ ਗੱਲਾਂ ਕਰਦਾ? ਮੈਂ ਕਿਹਾ ਜੀ ਮੈਂ ਤੇ ਗੱਲ ਕਰਦਾ ਅੰਮ੍ਰਿਤ ਛਕੋ, ਨਾਮ ਜਪੋ ਤੇ ਮਾਂ ਪਿਓ ਦੀ ਕਰੋ ਸੇਵਾ, ਵੀ ਇਹੀ ਆਪਾਂ ਨੂੰ ਉਪਦੇਸ਼ ਹੈ ਧੰਨ ਧੰਨ ਬਾਬਾ ਗੁਰਦੇਵ ਸਿੰਘ ਦਾ। ਇਹੀ ਗੱਲ ਮੇਰੀ ਉਹਨਾਂ ਨਾਲ ਹੋਈ ਤੇ ਉਹ ਕਹਿੰਦੇ ਤੈਨੂੰ ਅੰਦਰ ਚੱਲ, ਤੈਨੂੰ ਸੋਧਾ ਲਾਉਣਾ ਅੱਜ। ਇੱਕ ਨਾਲ ਉਹਨਾਂ ਦੇ ਮੁੰਡਾ ਹੋਰ ਸੀ, ਮੈਨੂੰ ਗੁੱਟੋਂ ਫੜ ਕੇ ਤੇ ਅੰਦਰ ਲੈ ਕੇ ਗੇਟਾਂ ਤੋਂ ਮੈਂ ਜੋ ਥੋੜ੍ਹਾ ਵੀਰਿਆ, ਉੱਥੇ ਡਾਂਗ ਪਈ ਸੀ। ਉਹ ਡਾਂਗ ਉਹਨਾਂ ਨੇ ਆ ਦੇਖੋ ਮੇਰੀਆਂ ਪੱਥਰੀਆਂ ਮੇਰੇ ਸਿਰ 'ਚ ਵੀ ਮਾਰੀ ਆ। ਆਹ ਮੇਰਾ ਗੁੱਟ ਦੇਖੋ, ਆਹ ਮੇਰੇ ਚਸ਼ਮੇ ਦੇਖੋ, ਆਹ ਮੇਰੇ ਵਾਲ ਤਾਂ ਖੁੱਲ੍ਹ ਗਏ ਸੀ। ਆਹ ਦੇਖੋ ਮੇਰੇ ਹੱਥ ਜੋ ਪਾਟਿਆ ਹੋਇਆ। ਫਿਰ ਇੱਧਰਲੇ ਪਾਸੇ ਦੇਖੋ, ਇੱਧਰਲੇ ਪਾਸੇ ਵੀ ਆਹ ਸੱਟ ਹੈ। ਫਿਰ ਆਹ ਮੋਢਿਆਂ ਦੇ ਉੱਤੇ ਜੋ ਨਿਸ਼ਾਨ ਬਣੇ ਹੋਏ ਆ, ਤੇ ਉਹ ਆਹ ਜੋ ਹੈ ਥੱਲੇ ਪੈਰ ਦੇ ਆਹ ਦੇਖੋ ਲੱਤ ਦੇ ਉੱਤੇ ਵੀ ਨਿਸ਼ਾਨ ਜੋ ਹੈ ਸੱਟ ਵੱਜੀ ਹੈ ਬਹੁਤ ਜ਼ਿਆਦਾ। ਇਸ ਟਾਈਮ ਪੱਤੇ ਪਸਲੀਆਂ ਦਾ ਇੰਨੀ ਬੁਰੀ ਹਾਲਤ ਹੈ ਵੀ ਪਾਸਾ ਵੀ ਲਿਆ ਨਹੀਂ ਲਿਆ ਜਾਂਦਾ, ਤੁਰਿਆ ਨਹੀਂ ਜਾਂਦਾ। ਪਸ਼ੂਆਂ ਵਾਂਗੂ ਜੋ ਕੁੱਟਮਾਰ ਕੀਤੀ ਆ, ਡਾਂਗ ਆ, ਡਾਂਗ ਸਹੀ ਸੀ, ਇਹ ਮੈਨੂੰ ਕੁੱਟ-ਕੁੱਟ ਕੇ ਪਾੜੀ ਆ। ਦੇਖੋ ਮੈਂ ਸਪੈਸ਼ਲ ਸਬੂਤ ਤੌਰ ਤੇ ਨਾਲ ਲੈ ਕੇ ਆਇਆ ਉੱਥੇ ਚੱਕ ਕੇ। ਮੇਰਾ ਫੋਨ ਵੀ ਉੱਥੇ ਪਹਿਲਾਂ ਡਿੱਗ ਪਿਆ ਸੀਗਾ, ਫਿਰ ਉਹਨਾਂ ਨੇ ਅੱਧੇ ਘੰਟੇ ਪਿੱਛੇ ਦਿੱਤਾ, ਨਹੀਂ ਤਾਂ ਮੈਂ ਉੱਥੇ ਹੀ ਲਾਈਵ ਹੋ ਜਾਣਾ ਸੀਗਾ। ਸੋ ਮੈਂ ਇਹ ਗੱਲ ਕਹੂੰਗਾ ਵੀ ਇਹਨਾਂ ਸਾਧਾਂ ਤੋਂ ਦੂਰ ਹੈ, ਸਾਧਾਂ ਤੋਂ ਬਚੋ ਤੇ ਕਿਸੇ ਦੇ ਸਾਂਝੀ ਨਹੀਂ ਇਹਨਾਂ ਇਹਨਾਂ ਦਾ ਮੁੱਖ ਜੋ ਕੰਮ ਹੈ ਆਪਦਾ ਪੈਸੇ ਦਾ ਮਤਲਬ ਹੈ, ਇਹਨਾਂ ਨੂੰ ਕਿਸੇ ਦਾ ਕੋਈ ਮਤਲਬ ਨਹੀਂ ਹੈ। ਜੋ ਇਹ ਸਮਾਗਮ ਚੱਲਦੇ, ਜਪ ਤਪ ਚੱਲਦੇ ਆ, ਔਰ ਆਗੂ ਆ, ਜੇ ਕਿਤੇ ਮੈਂ ਗਲਤ ਵੀ ਹੁੰਦਾ ਤਾਂ ਹੱਕ ਬਣਦਾ ਸੀ ਮੇਰੇ ਨਾਲ ਬੈਠਣ ਦਾ, ਪਰ ਉਹਨੇ ਮੈਨੂੰ ਪਸ਼ੂਆਂ ਵਾਂਗੂ, ਇੱਦਾਂ ਪਸ਼ੂਆਂ ਨੂੰ ਵੀ ਆਪਾਂ ਕੁੱਟਦੇ ਨੇ, ਜਿਵੇਂ ਉਹਨੇ ਮੈਨੂੰ ਪੁਲਿਸ ਵਾਲੇ ਜਿਵੇਂ ਕੁੱਟਦੇ ਹੁੰਦੇ ਆ, ਉਸ ਹਿਸਾਬ ਨਾਲ ਕੁੱਟਮਾਰ ਕੀਤੀ। ਹੁਣ ਮੈਂ ਆਹ ਗੁੱਟ ਜੋ ਮੈਂ ਵਰਕ ਬਹੁਤ ਘੱਟ ਕਰਦਾ, ਦੋਨੇ ਗੁੱਟਾਂ 'ਚ ਸੱਟ ਹੈ, ਪਰ ਆਹ ਦੇਖੋ ਆਹ ਗੁੱਟ 'ਤੇ ਵੀ ਸੋਜ ਆਈ ਹੋਈ ਹੈ। ਸੋ ਮੈਂ ਸਾਰੀ ਸੰਗਤ ਨੂੰ, ਜਿੰਨੀ ਲੁਕਾਈ ਹੈ ਗੁਰੂ ਨਾਨਕ ਦੇ ਘਰ ਦੀ, ਸਾਰਿਆਂ ਨੂੰ ਕਹਿਣਾ ਵੀ ਮੈਨੂੰ ਇਨਸਾਫ ਦੇ ਵਿੱਚ ਸਾਰੇ ਮੇਰੀ ਮਦਦ ਕਰੋ। ਨੰਬਰ ਮੈਂ ਤੁਹਾਨੂੰ ਦੇ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।